ਨਹੀਂ,
ਨਾਮ ਨਹੀਂ, ਨਾਮ ਨਹੀਂ, ਸਿਰਫ ਆਪਣੇ ਸਵਾਲ ਕਰੋ।
ਹਾਂਜੀ ਯਾਰ, ਇੱਕ ਮਿੰਟ, ਇੱਕ ਤੇ ਚੁੱਪ ਕਰੋ। ਹਾਂਜੀ ਮੈਮ, ਤੁਸੀਂ ਕੀ ਕਹਿਣਾ ਚਾਹੋਗੇ? ਜਥੇਦਾਰ ਸਾਹਿਬ ਮਿਲਣ ਆਏ ਹੋ ਉਹਨਾਂ ਦਰ ਤੇ ਪਹੁੰਚੋ।
ਅਸੀਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਆਏ ਹਾਂ।
ਥੱਲੇ ਕਰੇਗਾ ਔਰ ਥੱਲੇ ਕਰ ਥੋੜਾ ਵੱਡੀ ਹੈ।
ਉੱਥੇ ਸਾਨੂੰ ਹੌਸਲਾ ਦਿੱਤਾ ਗਿਆ ਤਾਂ ਸਪੋਰਟ ਦਿੱਤਾ ਗਿਆ ਕਿ ਜਿਹੜੇ ਸਾਡੇ ਵੱਡੇ ਵੀਰ ਹੈ, ਉਹ ਸਾਡੇ ਨਾਲ ਆ, ਉਹ ਸਾਨੂੰ ਫੁੱਲ ਸਪੋਰਟ ਕਰ ਰਹੇ ਹੈਗੇ, ਚਾਹੇ ਉਹ ਪ੍ਰਸ਼ਾਸਨਿਕ ਤੌਰ 'ਤੇ ਹੋਵੇ, ਚਾਹੇ ਕਿਸੇ ਵੀ ਤੌਰ 'ਤੇ ਹੋਵੇ।
ਵੀਰ ਜੀ, ਥੋੜ੍ਹਾ ਪਿੱਛੇ ਹੋਣਾ, ਵਾਈਟ ਵੱਜਣ।
ਉਹਨਾਂ ਨੇ ਸਾਨੂੰ ਆਹ ਕਿਹਾ ਕਿ ਪੂਰੀ ਜਥੇਬੰਦੀ, ਸਿੱਖ ਜਥੇਬੰਦੀ ਸਾਡੇ ਨਾਲ ਹੈ।
ਮੈਡਮ, ਉੱਥੇ ਜਿਸ ਤਰੀਕੇ ਨਾਲ ਬਦਸਲੂਕੀਆਂ ਹੋਈਆਂ, ਤੁਸੀਂ ਕਿਵੇਂ ਵੇਖਦੇ ਹੋ ਕਿ ਕੀ ਇਹਦੇ ਵਿੱਚ ਗਲਤ ਰਿਹਾ?
ਸਰ, ਪਹਿਲੀ ਗੱਲ, ਜਿਹੜਾ ਪ੍ਰੋਫਟ ਬਜਿੰਦਰ ਸਿੰਘ ਹੈ, ਉਹ ਸਾਡੇ ਪੂਰੇ ਕ੍ਰਿਸ਼ਚੈਨਿਟੀ ਉੱਤੇ ਕਲੰਕ ਹੈ। ਉਸ ਆਦਮੀ ਨੇ ਪੂਰੀ ਕ੍ਰਿਸ਼ਚੈਨਿਟੀ ਨੂੰ ਬਦਨਾਮ ਕਰਕੇ ਰੱਖਿਆ ਹੋਇਆ ਹੈ, ਜਿਹਦੇ ਕਰਕੇ ਸਾਰੇ ਬਦਨਾਮ ਹੋ ਰਹੇ ਹੈ, ਕਿਉਂਕਿ ਉਹਨੇ ਇੱਕ ਧਰਮ ਦੀ ਆੜ ਦੇ ਵਿੱਚ ਆ ਕੇ ਗਲਤ ਕੰਮ ਕੀਤੇ, ਕੁੜੀਆਂ ਦੇ ਨਾਲ ਗਲਤ ਕੀਤਾ, ਉੱਥੇ ਲੇਡੀਜ਼ ਦੇ ਨਾਲ ਮਾਰ ਕੁਟਾਈ ਕੀਤੀ, ਕੁੜੀਆਂ ਦੇ ਨਾਲ ਸੈਕਸ਼ੂਅਲ ਹੈਰੈਸਮੈਂਟ ਕੀਤੀ, ਜੋ ਕਿ ਇੱਕ ਉਹਨੇ ਧਰਮ ਦੇ ਆੜ ਦੇ ਵਿੱਚ ਕੀਤੀ ਸੀ।
ਤੁਹਾਡੇ ਵਕਤ ਦੀਆਂ ਕਿੰਨੀਆਂ ਕੁੜੀਆਂ ਉੱਥੇ ਹੋਰ ਨੇ?
ਬਹੁਤ ਜ਼ਿਆਦਾ ਲੜਕੀਆਂ ਹੋਰ ਵੀ ਹੈਗੀਆਂ ਉੱਥੇ।
ਲੱਗਦਾ ਕੋਈ ਡਰਦੀਆਂ ਸਾਹਮਣੇ ਨਹੀਂ ਆ ਰਹੀਆਂ, ਕੋਈ ਡਰਾਇਆ ਧਮਕਾਇਆ ਜਾਂਦਾ ਪ੍ਰੋਫੈਸਰ?
ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ ਹੁਣ।
ਉਹਨਾਂ ਨੂੰ ਬਹੁਤ ਜ਼ਿਆਦਾ ਡਰਾਇਆ ਜਾਂਦਾ ਸੀ। ਸਾਫ਼ ਜਿੱਦਾਂ ਮੈਨੂੰ ਕਿਹਾ ਜਾਂਦਾ ਸੀ ਕਿ ਤੇਰੇ ਥ੍ਰੈਟ ਦਿੱਤੇ ਜਾਂਦੇ ਸੀ ਕਿ ਤੁਹਾਡੇ ਪੇਰੈਂਟਸ ਨੂੰ ਮਰਵਾ ਦਾਂਗੇ, ਤੁਹਾਡੀ ਫੈਮਿਲੀ ਨੂੰ ਮਰਵਾ ਦਾਂਗੇ, ਤੁਹਾਨੂੰ ਮਰਵਾ ਦਾਂਗੇ, ਦਫਨਾ ਦਾਂਗੇ। ਉਹੀ ਥ੍ਰੈਟ ਉਹਨਾਂ ਨੂੰ ਵੀ ਦਿੱਤੇ ਜਾਂਦੇ ਸੀਗੇ।
ਫਸਾਇਆ ਕਿਸ ਤਰ੍ਹਾਂ ਜਾਂਦਾ ਲੜਕੀਆਂ ਨੂੰ?
ਕੋਈ ਲਾਲਚ ਦਿੱਤਾ ਜਾਂਦਾ ਜੀ?
ਲਾਲਚ ਕੀ ਦਿੱਤਾ ਜਾਂਦਾ?
ਤੁਸੀਂ ਪਹਿਲੇ ਕਨਵਰਟ ਹੋਏ ਸੀ ਉਸ ਧਰਮ ਵਿੱਚ?
ਨਹੀਂ ਸਰ, ਐਕਚੁਅਲੀ ਮੈਂ ਖੁਦ ਕ੍ਰਿਸਚੈਨਿਟੀ ਦੇ ਵਿੱਚ ਸੀਗੇ ਐਂਡ ਉੱਥੇ ਜਿਹੜੇ ਜਾਂਦੇ ਆਪਣੇ ਖੁਦ ਇੱਕ ਫੇਥ ਦੇ ਨਾਲ, ਇੱਕ ਟਰਸਟ ਦੇ ਨਾਲ ਜਾਂਦੇ ਆ ਕਿ ਸ਼ਾਇਦ ਆ ਵੀ ਰੱਬ ਦਾ ਘਰ ਹੈਗਾ ਆ। ਬਟ ਆਹ ਚੀਜ਼ ਇੱਦਾਂ ਹੈਗੀ ਆ ਕਿ ਉੱਥੇ ਸਿਰਫ ਉਹੀ ਜਿਹੜੀ ਹੈਗੀ ਉਹਨੇ ਡੇਰਾ ਬਣਾ ਰੱਖਿਆ ਸੀ, ਜਿੱਥੇ ਉਹ ਸਾਰੀਆਂ ਚੀਜ਼ਾਂ ਗਲਤ ਕਰਦਾ ਸੀ ਧਰਮ ਦੀ ਆੜ ਦੇ ਵਿੱਚ।
ਕ੍ਰਿਸਚਨ ਭਾਈਚਾਰਾ ਤੁਹਾਡੇ ਨਾਲ ਮਦਦ ਕੀਤੀ ਉਹਨਾਂ ਨੇ, ਹੈਲਪ ਕੀਤੀ ਤੁਹਾਡੀ?
ਸਰ, ਅੱਜ ਸਾਨੂੰ ਕ੍ਰਿਸਚਨ ਭਾਈਚਾਰਾ ਆ ਕਹਿੰਦਾ ਹੈਗਾ ਆ ਕਿ ਤੁਸੀਂ ਇੱਧਰ ਇੱਧਰ ਜਾ ਕੇ ਹੈਲਪ ਮੰਗਦੇ ਹੋ। ਸਰ, ਪਹਿਲੀ ਗੱਲ, ਜੇ ਸਾਨੂੰ ਸਾਡੇ ਕ੍ਰਿਸਚੈਨਿਟੀ ਦੇ ਸਾਡੇ ਬ੍ਰਦਰਸ ਤੋਂ ਹੀ ਹੈਲਪ ਜੇ ਮਿਲੀ ਹੁੰਦੀ ਜਾਂ ਸਾਨੂੰ ਆ ਕੇ ਕਿਸੇ ਨੇ ਪੁੱਛਿਆ ਹੁੰਦਾ, ਸਾਨੂੰ ਆਉਣ ਦੀ ਜਾਂ ਕਿਸੇ ਤੋਂ ਮਦਦ ਲੈਣ ਦੀ ਲੋੜ ਨਹੀਂ ਸੀ। ਪਹਿਲੀ ਗੱਲ, ਸਾਨੂੰ ਆ ਕਿਹਾ ਗਿਆ ਜਾਂ ਅਸੀਂ ਸੁਣਿਆ ਵੀ ਆ ਕਿ ਪੰਜਾਬ ਦੇ ਵਿੱਚ ਰਹਿਣ ਵਾਲੀਆਂ ਕੁੜੀਆਂ, ਮਾਤਾਵਾਂ ਕਿ ਸਾਰੀਆਂ ਭੈਣਾਂ ਹੈਗੀਆਂ ਆ, ਜੋ ਕਿ ਅੱਜ ਸਾਨੂੰ ਵੀਰ ਜੀ ਹੁਣਾਂ ਨੇ ਵੀ ਕਿਹਾ ਆ। ਇਸ ਲਈ ਅਸੀਂ ਆਹੀ ਕਹਿੰਦੇ ਕਿ ਹੁਣ ਸਾਨੂੰ ਕ੍ਰਿਸਚਨ ਭਾਈਚਾਰਾ ਆਹ ਕਹਿ ਰਿਹਾ ਵਾ ਕਿ ਤੁਸੀਂ ਮਦਦ ਲਈ ਤੁਸੀਂ ਸਾਡੇ ਕੋਲ ਨਹੀਂ ਆਏ, ਪਰ ਉਸ ਟਾਈਮ ਉਹਨਾਂ ਨੇ ਉਹਨਾਂ ਦੀ ਸਪੋਰਟ ਕੀਤੀ ਜੋ ਬੰਦਾ ਗਲਤ ਸੀ। ਜਦ ਅਸੀਂ ਸੱਚ ਦੇ ਲਈ ਆਵਾਜ਼ ਉਠਾਈ, ਉਦੋਂ ਸਾਡੇ ਨਾਲ ਕੋਈ ਨਹੀਂ ਖੜਾ ਸੀ ਸਿਵਾਏ ਵੀਰ ਜੀ ਹੁਣਾਂ ਦੇ।
ਜਥੇਦਾਰ ਜੀ ਨੂੰ
ਪਰ
ਅਕਾਲ ਤਖਤ ਸਾਹਿਬ ਤੋਂ ਕੀ ਉਮੀਦ
ਮਿਲੇ
ਹੁਣ ਜਥੇਦਾਰ ਸਾਹਿਬ
ਹੈ ਤੁਹਾਨੂੰ?
ਕੀ ਵਿਸ਼ਵਾਸ?
ਤੁਸੀਂ ਮਿਲੇ, ਕੀ ਉਹਨਾਂ ਨੇ ਕਿਹਾ ਹੈ ਜੀ, ਤੁਹਾਨੂੰ ਗੱਲਬਾਤ ਕੀ ਹੋਈ?
ਜਥੇਦਾਰ ਸਾਹਿਬ ਨੇ ਆਹੀ ਕਿਹਾ ਹੈਗਾ ਹੈ ਕਿ ਤੁਸੀਂ ਚਿੰਤਾ ਨਹੀਂ ਕਰਨੀ, ਤੁਸੀਂ ਸਾਡੀਆਂ ਭੈਣਾਂ ਹੈਗੀਆਂ ਹੋ, ਅਸੀਂ ਤੁਹਾਡੇ ਨਾਲ ਅੰਤ ਤੱਕ ਖੜੇ ਰਵਾਂਗੇ ਜਦ ਤੱਕ ਤੁਹਾਨੂੰ ਇਨਸਾਫ ਨਹੀਂ ਮਿਲਦਾ।
ਉਹਨਾਂ ਭੈਣਾਂ ਨੂੰ ਕੀ ਅਪੀਲ ਕਰਨਾ ਚਾਹੋ ਜਿਹੜੇ ਹੋਰ ਪੀੜਤ ਹੈਗੇ, ਜਿਹੜੇ ਸਾਹਮਣੇ ਨਹੀਂ ਆ ਰਹੀਆਂ ਜੀ?
ਜਿਹੜੇ ਹਾਲੇ ਤੱਕ ਸਾਹਮਣੇ ਨਹੀਂ ਆਈਆਂ।
ਮੈਂ ਉਹਨਾਂ ਨੂੰ ਆਹੀ ਕਹਿਣਾ ਚਾਹੂੰਗੀ ਕਿ ਤੁਸੀਂ ਵੀ ਸਾਹਮਣੇ ਆਓ, ਕਿ ਤੁਹਾਨੂੰ ਵੀ ਸਪੋਰਟ ਦਿੱਤੀ ਜਾਊਗੀ, ਤੁਸੀਂ ਥੋੜ੍ਹੀ ਜਿਹੀ ਹਿੰਮਤ ਕਰਕੇ ਬਸ ਸਾਹਮਣੇ ਆ ਜਾਓ।
ਲੱਗਦਾ ਕਿ ਤੁਸੀਂ ਦਰ ਦਰ ਦੀਆਂ ਠੋਕਰਾਂ ਖਾਧੀਆਂ, ਕਿਤੇ ਇਨਸਾਫ ਨਹੀਂ ਮਿਲਿਆ, ਪ੍ਰਸ਼ਾਸਨ ਦਾ ਵੀ ਦਰਵਾਜ਼ਾ ਖੜਕਾਇਆ ਸੀ, ਇਸੇ ਕਰਕੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੁਸੀਂ ਪਹੁੰਚੇ ਹੋ।
ਜੀ ਸਰ, ਬਹੁਤ ਜ਼ਿਆਦਾ। ਕਦੀ ਅਸੀਂ ਕਿਤੇ ਜਾਂਦੇ ਸੀ, ਮੇਰੀ ਛੋਟੀ ਜਿਹੀ ਬੇਟੀ ਹੈ, ਮੈਨੂੰ ਲੈ ਕੇ ਕਦੀ ਕਿਤੇ ਜਾਂਦੇ ਸੀ, ਕਦੀ ਕਿਤੇ, ਕਿ ਥ੍ਰੈਟ ਇੰਨੇ ਜ਼ਿਆਦਾ ਆਉਂਦੇ ਸੀ। ਪਰ ਕਈਆਂ ਨੇ ਸਾਡੀ ਹੈਲਪ ਕੀਤੀ ਅਤੇ ਕਈ ਤਾਂ ਦੇਖ ਕੇ ਇਗਨੋਰ ਕਰ ਦਿੰਦੇ ਹੁੰਦੇ ਸੀ ਇਹ ਚੀਜ਼ਾਂ ਨੂੰ। ਪਰ ਅੱਜ ਜਦੋਂ ਅਸੀਂ ਇੱਥੇ ਆਏ ਤਾਂ ਸਾਨੂੰ ਪੂਰਾ ਸਪੋਰਟ ਦਿੱਤਾ ਗਿਆ ਕਿ ਚਾਹੇ ਪ੍ਰਸ਼ਾਸਨਿਕ ਤੌਰ 'ਤੇ ਹੋਵੇ, ਅਸੀਂ ਤੁਹਾਡੀ ਫੁੱਲ ਸਪੋਰਟ ਕਰਾਂਗੇ।
ਪਰ ਲੱਗਦਾ ਕਿ ਤੁਹਾਡੇ ਪਰਿਵਾਰ ਨੂੰ ਵੀ ਧਮਕਾਇਆ ਜਾ ਰਿਹਾ ਸੀ, ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਕਿ ਜੇ ਤੁਸੀਂ ਮੀਡੀਆ ਦੇ ਸਾਹਮਣੇ ਜਾਂ ਪ੍ਰਸ਼ਾਸਨ ਨੂੰ ਕੰਪਲੇਂਟ ਕਰੋਗੇ।
ਮੈਂ ਇੱਕ ਬੇਨਤੀ ਕਰਾਂ, ਜਿਹੜੀ ਤੁਸੀਂ ਇਹ ਗੱਲ ਪੁੱਛੀ ਹੈਗੀ ਆ, ਜਿੱਦਣ ਇਹ ਕਨਵਿਕਸ਼ਨ ਹੋਈ ਹੈ ਕੱਲ ਕੋਰਟ ਦੇ ਵਿੱਚ, ਘੱਟੋ ਘੱਟ 500 ਬੰਦਾ ਬਰਜਿੰਦਰ ਪਾਸਟਰ ਨੇ ਤਿਆਰ ਕੀਤਾ ਹੋਇਆ ਸੀਗਾ। ਪ੍ਰਸ਼ਾਸਨ ਨੇ ਦੋ ਬੱਸਾਂ ਜਿਹੜੀਆਂ ਹੈਗੀਆਂ, ਦੋ ਤਿੰਨ ਬੱਸਾਂ ਜਿਹੜੀਆਂ ਹੈਗੀਆਂ ਉਹ ਖਰੜ ਰੋਕੀਆਂ।
ਉਹਨਾਂ ਨੂੰ ਬੋਲਣ ਦਿਓ। ਲਾਈਵ ਚੱਲ ਰਿਹਾ, ਅੱਗੇ ਆ ਜਾਓ।
ਤੇ ਉਹ ਚੀਜ਼ਾਂ ਜਦ ਹੁਣ ਨਿਕਲ ਕੇ ਆਈਆਂ, ਬਹੁਤ ਉਹ ਬੱਚੇ ਵੀ ਦਬਾਅ ਵਿੱਚ ਨੇ, ਉਹ ਅੱਗੇ ਨਹੀਂ ਆ ਰਹੇ। ਪਰ ਮੇਰਾ ਵਿਸ਼ਵਾਸ ਹੈ ਕਿ ਮੈਂ ਨਿਆਂ ਪਾਵਾਂਗੀ ਤੇ ਸਭ ਕੁਝ ਹੈ ਜਿਹੜਾ ਸੱਚ ਹੈ ਉਹ ਸਾਹਮਣੇ ਆਏਗਾ।
ਅੱਛਾ ਮੈਡਮ, ਗੱਲ ਹੋਈ ਕੀ ਸੀ
ਗੱਲ ਕੀ ਹੋਈ ਸੀ ਜਿਹੜੇ ਕਿ ਇੱਥੇ ਤੱਕ ਵੱਧ ਗਈ? ਤੁਸੀਂ
ਗੱਲ ਕੀ ਹੋਈ ਸੀ ਅਸਲ 'ਚ?
ਉਸ ਦਿਨ ਉਹ ਜਿਹੜਾ ਬੱਚਾ ਸਾਡੇ ਨਾਲ ਸੇਵਾ ਕਰਦਾ ਸੀਗਾ, ਉਹਦੀ ਫੈਮਿਲੀ ਨੂੰ ਲੈ ਕੇ ਗੱਲ ਸੀ, ਉਹਦੀ ਸਿਸਟਰ ਨੂੰ ਲੈ ਕੇ ਗੱਲ ਸੀਗੀ। ਕੁਛ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਸੀ ਜੋ ਉਸ ਨੋਟਿਸ 'ਚ ਆ ਰਹੀਆਂ ਸੀਗੀਆਂ, ਤੇ ਜਦ ਉਸ ਦੇ ਖਿਲਾਫ ਆਵਾਜ਼ ਚੱਕੀ ਗਈ ਤਾਂ ਉਹ ਬ੍ਰਦਰ ਨੇ ਵੀ ਆਵਾਜ਼ ਚੱਕੀ, ਤੇ ਜਦ ਉਹਦੇ ਨਾਲ ਹੱਥੋਂ ਪਾਈ ਕੀਤੀ ਗਈ ਤਾਂ ਮੇਰੇ ਵੱਲੋਂ ਵੀ ਬੋਲਿਆ ਗਿਆ ਕਿ ਤੁਸੀਂ ਮੂੰਹ ਨਾਲ ਗੱਲ ਕਰੋ, ਤੇ ਉਸ ਨੂੰ ਲੈ ਕੇ ਕਾਫੀ ਜ਼ਿਆਦਾ ਉਹ ਗੁੱਸੇ 'ਚ ਆ ਗਏ ਤੇ ਉਹਨਾਂ ਨੇ ਮੇਰੇ 'ਤੇ ਵੀ ਹੱਥ ਚੱਕਿਆ ਤੇ ਮੇਰੇ ਮੁੱਕਾ ਮਾਰਿਆ, ਮੇਰਾ ਗਰਦਨ ਦੱਬੀ ਤੇ ਮੇਰੀ ਛਾਤੀ 'ਤੇ ਵੀ ਹੱਥ ਮਾਰਿਆ। ਤੇ ਉਸ ਤੋਂ ਬਾਅਦ ਜਦੋਂ ਉਸ ਬੱਚੇ ਨੇ ਕਿਹਾ ਕਿ ਸਾਡੀ ਮਾਵਾਂ ਵਰਗੀ ਹੈ, ਤੁਸੀਂ ਇਹਨਾਂ ਨਾਲ ਇੱਦਾਂ ਨਾ ਕਰੋ ਤੇ ਜੋ ਵੀ ਗੱਲ ਕਰਨੀ ਤੁਸੀਂ ਮੇਰੇ ਨਾਲ ਕਰੋ, ਤਾਂ ਉਸ ਤੋਂ ਬਾਅਦ ਉਹ ਉਹਨਾਂ ਦੇ ਉੱਤੇ ਅਟੈਕ ਕੀਤਾ ਗਿਆ, ਕਾਫੀ ਉਹਨੂੰ ਕੁੱਟਿਆ ਮਾਰਿਆ ਗਿਆ ਬੱਚੇ ਨੂੰ।
ਮੈਡਮ, ਕੀ ਲਾਲਚ ਕੀ ਦਿੱਤਾ ਜਾਂਦਾ ਵਾ ਕਿ ਕਿੰਨੇ ਚਿਰ ਤੋਂ ਤੁਸੀਂ ਉੱਥੇ ਸੇਵਾ ਨਿਭਾ ਰਹੇ ਸੀ ਸਭ ਤੋਂ ਪਹਿਲਾਂ?
ਹਾਂਜੀ, ਮੈਂ ਵੈਸੇ 10 ਸਾਲਾਂ ਤੋਂ ਉੱਥੇ ਜਾ ਰਹੀ ਸੀਗੀ, ਪਰ ਹੁਣ 6-7 ਸਾਲਾਂ ਤੋਂ ਮੈਂ ਉੱਥੇ ਸੇਵਾ ਕਰ ਰਹੀ ਸੀਗੀ। ਹਾਂ।
ਪਰ ਪਹਿਲਾਂ ਕਿਉਂ ਚੁੱਪ ਰਹੇ ਤੁਸੀਂ?
ਦੇਖੋ, ਬਹੁਤ ਜ਼ਿਆਦਾ ਉੱਥੇ ਚੀਜ਼ਾਂ ਸੀਗੀਆਂ, ਜਦ ਅਸੀਂ ਆਵਾਜ਼ ਚੱਕਣੀ ਵੀ ਚਾਹੀ ਤਾਂ ਅਸੀਂ ਉੱਥੇ ਦੇ ਜਿਹੜਾ ਮਾਹੌਲ ਸੀ ਦੇਖ ਕੇ ਨਹੀਂ ਚੱਕ ਪਾਏ।
ਕਿਉਂਕਿ ਉੱਥੇ ਡਰਾਇਆ ਧਮਕਾਇਆ ਜਾ ਰਿਹਾ ਸੀ।
ਇਹਦੇ ਵਿੱਚ ਕਿੰਨਾ ਕੁ ਸੱਚ ਹੈ ਕਿ ਜਿਹੜੀ ਬਿਮਾਰੀ ਦੂਰ ਹੋ ਜਾਂਦੀ ਹੈ?
ਹਾਂਜੀ।
ਐਕਚੁਅਲੀ ਥੋੜਾ ਜਿਹਾ ਉਹ ਕਰਦੇ ਨੇ, ਡਰਦੇ ਨੇ। ਐਕਚੁਅਲੀ ਜਿਹੜਾ ਉੱਥੇ ਪਖੰਡਬਾਜ਼ ਚੱਲਦਾ ਸੀਗਾ ਉਹ ਬਿਲਕੁਲ।